ਮਾਨਿਪਾਂਜੀ ਕੀ ਨਾਮ ਆ ਤੇ ਕੀ ਕਹਿਣਾ ਚਾਹੁੰਦਾ ਜਿਹੜੀਆਂ ਬੱਸਾਂ ਖੜੀਆਂ ਹੋਈਆਂ ਹੋਈਆਂ ਮੇਰਾ ਨਾਮ ਹਰਮਨ ਸਿੰਘ ਭੋਲਾ ਜੀ ਸੂਬਾ ਕਾਰਜਕਾਰੀ ਪ੍ਰਧਾਨ ਆ ਜਾਰ ਜੁਨੀਅਨ ਬੱਸਾਂ ਬਾਰੇ ਜਿਹੜੀ ਤੁਸੀਂ ਗੱਲ ਕਰਦੇ ਹੋ ਸਾਰ ਅਸੀਂ ਤਾਂ ਲੰਮੇ ਸਮੇਂ ਤੋਂ ਇਹ ਲੜਾਈਆਂ ਲੜਦੇ ਆ ਰਹੇ ਆ ਜਿਹੜੀਆਂ ਸਾਡੀਆਂ ਬੱਸਾਂ ਕਿਸੇ ਦੇ ਟਾਇਰ ਹੈ ਨਹੀਂ ਕਿਸੇ ਦੇ ਬੈਟਰੀ ਹੈ ਨਹੀਂ ਇੱਕ ਗੱਡੀ ਦੇ ਲਾ ਕੇ ਦੂਸਰੀ ਦੇ ਲਾ ਦਿੰਦੇ ਆ ਦੂਸਰੀ ਖੜ ਜਾਂਦੀ ਹੈ ਬੈਟਰੀਆਂ ਬਣਾ ਗੱਡੀਆਂ ਸਾਡੀਆਂ ਖੜ ਜਾਂਦੀਆਂ ਨੇ ਇਸ ਕਰਕੇ ਵੀ ਸਪेयर पार्ट ਨਹੀਂ ਆ ਰਿਹਾ ਤਨਖਾਹਾਂ ਨਹੀਂ ਵਰਕਰਾਂ ਨੂੰ ਮਿਲ ਰਹੀਆਂ ਹੁਣ ਸਾਡੀ ਤਨਖਾਹ ਕੱਲ 24 ਤਰੀਕ ਨੂੰ ਪਾਈ ਹੈ ਦੋ ਵਾਰੀ ਚੱਦੀ ਅੱਧੀ ਕਰਕੇ ਪਾਈ ਹੈ ਜੀ ਮੈਨੇਜਮੈਂਟ ਤੇ ਸਰਕਾਰ ਦਾ ਧੂਆਂ ਨਿਕਲਿਆ ਪਿਆ ਜੀ ਸਾਡੇ ਕੋਲੇ ਤਾਂ ਕਹਿੰਦੇ ਪੈਸੇ ਨਹੀਂ ਵਰਕਰ ਸਾਰਾ ਦਿਨ ਕੰਮ ਕਰਦੇ ਸਾਨੂੰ ਤਨਖਾਹ ਨਹੀਂ ਦਿੰਦੇ ਪਿਛਲੇ ਮਹੀਨੇ ਦੀ ਆ ਜਿਹੜਾ ਟੱਪ ਗਿਆ ਮਾਰਚ ਦੀ ਤਨਖਾਹ ਸਾਡੀ ਕੱਲ 24 ਤਰੀਕ ਨੂੰ ਆਈ ਉਹ ਵੀ ਅਸੀਂ ਸੰਨਰਚ ਕਰਕੇ ਪਵਾਈ ਹੈ ਜੀ ਦੀਪੂਆਂ ਦੇ ਗੇਟ ਬੰਦ ਕਰਕੇ ਰੈਲੀਆਂ ਕਰਕੇ ਫੇਰ ਅਸੀਂ ਦੋ ਵਾਰੀ ਚ ਤਨਖਾਹ ਪਾਈ ਹੈ ਸਾਡੀ ਤੇ ਇਹ ਤਾਂ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਵੀ ਬੱਸਾਂ ਖੜੀਆਂ ਨਹੀਂ ਇਹਨਾਂ ਦਾ ਤਾਂ ਬੁਰਾ ਹਾਲ ਹੀ ਹੈ ਸਾਡੀਆਂ ਬੱਸਾਂ ਦਾ ਕੋਈ ਸფერਪਟ ਨਹੀਂ ਆ ਰਿਹਾ ਕੋਈ ਤਨਖਾਹ ਨਹੀਂ ਮਿਲ ਰਹੀ ਸਰਦਾਰ ਜਿੱਥੇ ਬੱਸ ਸਟੈਂਡ ਬਾਹਰ ਜਾਣ ਦੀ ਗੱਲ ਹੋ ਰਹੀ ਹੈਗੀ ਵਪਾਰੀ ਲੋਕ ਆਸ਼ਰੀ ਲੋਕ ਘਰਦੇ ਤੇ ਬੈਠੇ ਤੁਸੀਂ ਉਸ ਦਾ ਜਿਹੜੇ ਕਿਵੇਂ ਦੇਖਦੇ ਦੇਖੋ ਅਸੀਂ ਵੀ ਉਹਨਾਂ ਦਾ ਸਵਾਰਥਨ ਕਰਦੇ ਆ ਜਿਹੜਾ ਵਿਰੋਧ ਚੱਲ ਰਿਹਾ ਜੀ ਅਸੀਂ ਕਹਿੰਦੇ ਐ ਵੀ ਜਿਹੜਾ ਬੱਸ ਸਟੈਂਡ ਆ ਨਾ ਵੀ ਜਿਹੜਾ ਬਣਿਆ ਹੋਇਆ ਇਹ ਸਾਡੀ ਪੀਆਰਟੀਸੀ ਦਾ ਬੱਸ ਸਟੈਂਡ ਆ ਸਾਡਾ ਪੀਆਰਟੀਸੀ ਨੂੰ ਕਿੰਨੀਆਂ ਦੁਕਾਨਾਂ ਨੇ ਸਾਰਾ ਜਿਹੜਾ ਮੁਨਾਫਾ ਹੈ ਏਪੀਆਰਟੀਸ ਨੂੰ ਆ ਰਿਹਾ ਉੱਥੇ ਜਾ ਕੇ ਖਬਰਾਂ ਕਿਹਦੇ ਕੋਲ ਆਊਗਾ ਜੀ ਬਾਕੀ ਲੋਕਾਂ ਨੂੰ ਕਿੱਡੀ ਦਿੱਕਤ ਆਉਣੀ ਐ ਸਰਕਾਰੀ ਹਸਪਤਾਲ ਨੇੜੇ ਐ ਕਾਲਜ ਨੇੜੇ ਐ ਕਚੇਰੀ ਨੇੜੇ ਐ ਅਸੀਂ ਇਸ ਗੱਲ ਦਾ ਪੂਰਜੋਰ ਵਿਰੋਧ ਕਰਦੇ ਆ ਵੀ ਬੱਸ ਸਟੈਂਡ ਇੱਥੇ ਹੀ ਰਹਿਣਾ ਚਾਹੀਦਾ ਜੀ ਸਰਕਾਰ ਤਾਂ ਸਰਕਾਰ ਤਾਂ ਕਹਿ ਰਹੀ ਐ ਵੀ ਅਸੀਂ ਮੰਨੀ ਐ ਬੱਸਾਂ ਪਾਵਾਂਗੇ ਲੋਕਾਂ ਨੂੰ ਸੁਣਤਾ ਦਵਾਂਗੇ ਕੀ ਲੱਗ ਰਿਹਾ ਵੀ ਇਹ ਚੱਲਣਗੇ ਨਹੀਂ ਉਹਨਾਂ ਤੋਂ ਨਹੀਂ ਜੀ ਪਹਿਲਾਂ ਵਾਲੀਆਂ ਵੀ ਤੁਹਾਡੇ ਸਾਹਮਣੇ ਆਉਦੋ ਲਾਰਡੀਆਂ ਬੱਸਾਂ ਵੱਡੀਆਂ ਵੱਡੀਆਂ ਪਾਈਆਂ ਸੀ ਕੋਈ ਨਹੀਂ ਚੱਲੀ ਸੀ ਉਹ ਨਗਰ ਕਾਉਂਸਲ ਦੇ ਅੰਡਰ ਪਾਈਆਂ ਇਹਨਾਂ ਨੇ ਉਹ ਵੀ ਨਹੀਂ ਚੱਲੀਆਂ ਮੁੜ ਕੇ ਉਹ ਮੁਲਾਜ਼ਮ ਵਿਚਾਰੇ ਠੇਕੇਦਾਰੀ ਸਿਸਟਮ ਤੇ ਜਿਹੜੇ ਭਰਤੀ ਕੀਤੇ ਸੀ ਉਹ ਸਾਡੀ ਪੀਆਰਟੀਸੀ ਚ ਮਰਜ਼ੀ ਕਰਦੇ ਹੋ ਬੱਸਾਂ ਖੁਰਦ-ਬੁਰਦ ਹੋ ਗਈਆਂ ਐਸੀ ਤਰ੍ਹਾਂ ਹੁਣ ਇਹ ਕੋਈ ਸੈਂਟਰ ਦੀ ਪਾਲਿਸੀ ਹੈ ਉਹਦੇ ਵਿੱਚ ਇਹ 400 ਬੱਸ ਪਾਰੇ ਆ ਇਲੈਕਟ੍ਰੋਨਿਕ ਬੱਸਾਂ ਬਣੀਆਂ ਜੀ ਸਾਨੂੰ ਤਾਂ ਲੱਗਦਾ ਨਹੀਂ ਵੀ ਉਹ ਵੀ ਚੱਲਣਗੀਆਂ ਜੀ ਪਹਿਲਾਂ ਪਹਿਲਾਂ ਨਹੀਂ ਬੱਸਾਂ ਦੀ ਹਾਲਤ ਕਿਹੋ ਜਿਹੀ ਹੈ ਪਹਿਲਾਂ ਵਾਲੀ ਦੀ ਤਰਸਯੋਗ ਹਦਾ ਹਾਲਤ ਹੈ ਜੀ ਕੰਡਮ ਹੈ ਜੀ ਬਿਲਕੁਲ ਜਮਾ ਰਸਤੇ 'ਚ ਖੜੀਆਂ ਰਹਿੰਦੀਆਂ ਨੇ ਜੀ ਕੋਈ ਕਿਤੇ ਖੜ ਗਈ ਕੋਈ ਕਿਤੇ ਖੜ ਗਈ ਚਿੱਟੇ ਹਾਥੀ ਬਣੇ ਪਏ ਆ ਸਾਡੀਆਂ ਕਿਹੜੀ ਲਾਲ ਬੱਸਾਂ ਕਿੰਨੀਆਂ ਕਿ ਖੜੀਆਂ ਜੀ ਛੋਟੀਆਂ ਬੱਸਾਂ ਕਿੰਨੀਆਂ ਲਾਲ ਬੱਸਾਂ ਤੁਸੀਂ ਜਾ ਕੇ ਸਾਰੀਆਂ ਕਿ ਖੜੀਆਂ ਜੀ ਇੱਕ ਦੋ ਹੀ ਚੱਲਦੀਆਂ ਉਹ ਵੀ ਡਰਾਈਵਰ ਆਪਦੇ ਕੋਲੋਂ ਪੈਸੇ ਲਾ ਕੇ ਕੋਈ ਵੈਂਟਰਾ ਧਰਾ ਲੈਂਦਾ ਉਈ ਉਹਦਾ ਮਾੜਾ ਮੋਟਾ ਕੰਮ ਕਰਾ ਕੇ ਡਰਾਈਵਰ ਦਾ ਭਵਾਂ ਚਲਾ ਲਏ ਜੀ ਮੈਨੇਜਮੈਂਟ ਉਹਨੂੰ ਚਲਾ ਕੇ ਰਾਜ਼ੀ ਨਹੀਂ ਹੈਗੀ ਕੋਈ ਪਿੰਡ ਵੱਲੋਂ ਵੀ ਉਹ ਇਤਾਂ ਦੀ ਆਫਰ ਆਈ ਹੈ ਕਿ ਅਸੀਂ ਪੈਟਰਨ ਰਖਾ ਦਦੇ ਆਪਸ ਵਿੱਚ ਆ ਜੀ ਇਧਰ ਪੱਕੇ ਪਿੰਡ ਤੋਂ ਆਈ ਸੀ ਇੱਕ ਵਾਰੀ ਮੈਨੂੰ ਮੈਂ ਉਧਰ ਚੱਲਦਾ ਰਿਹਾ ਪਿੱਛੇ ਜਿਹੇ ਮਹੀਨਾ ਕ ਪਹਿਲ ਆਇਆ ਉਹ ਕਹਿੰਦੇ ਯਾਰ ਅਸੀਂ ਪੈਸੇ ਇਕੱਠੇ ਕਰਕੇ ਦੇ ਦਾਂਗੇ ਮੈਂ ਕਹਾ ਵੀ ਬੈਟਰੀ ਹੈ ਨਹੀਂ ਮੈਂ ਵੀ ਜਿਹੜਾ ਜੀ ਉੱਥੇ ਕੋਈ ਮਹੀਨਾ ਵੀ ਦਿਨ ਉਹਦੇ ਡਿਊਟੀ ਕੀਤੀ ਆ ਮੈਂ ਆਪਦੇ ਕੋਲੋਂ ਤਲਵੰਡੀ ਸਾਬੋ ਤੋਂ ਬੈਟਰੀ ਧਰਾ ਕੇ ਉਹ ਗੱਡੀਆਂ ਨਾ ੱੱਕੇ ਨਾ ਸਟਾਰਟ ਨਹੀਂ ਹੁੰਦੀਆਂ ਜਿਹੜੀਆਂ ਕਿ ਇਹ ਆਪਦੇ ਕੋਲੋਂ ਮੈਂ ਉਹ ਬੈਟਰੀ ਧਰਾਇਓ ਉਹਦੇ 'ਚ 2000 ਰੁਪਇਆ ਖਰਚਾ ਕੀਤਾ ਤਾਂ ਉਹ ਵੀ ਨਾ ਡੂੜ ਨਾ ਚੱਲੀ ਐ ਇੱਕ ਕਿਰਾਇਆ ਇੱਕ ਪਾਸੇ ਫ੍ਰੀ ਕੀਤਾ ਜਾਂਦਾ ਜਿਹੜੇ ਬੇ ਲੋੜੇ ਆ ਚਲੋ ਲੋੜਵੰਦ ਨੂੰ ਤਾਂ ਆਪਾਂ ਮੰਨ ਸਕਦੇ ਆ ਜਿਹੜੇ ਲੱਖ ਲੱਖ ਰੁਪਇਆ ਟੀਚਰਾਂ ਤੋਂ ਆ ਵੀ ਲੈਂਦੀਆਂ ਜ਼ਰੂਰੀ ਉਹ ਵੀ ਫ੍ਰੀ ਜਾ ਰਹੀਆਂ ਪਰ ਦੂਸਰੇ ਪਾਸੇ ਸਰਕਾਰ ਕੋਲੇ ਬੈਟਰੀ ਤੇ ਜਾਂ ਟਾਇਰ ਕੋਲ ਨਹੀਂ ਪੈਸੇ ਵੀ ਕਿਵੇਂ ਦੇਖਦੇ ਆ ਧਾਰ ਕਾਰਡ ਦੇਖੋ ਜੀ ਧਾਰ ਕਾਰਡ ਦਾ ਸਾਨੂੰ ਕੋਈ ਨਹੀਂ ਹੈਗਾ ਇਹ ਸਰਕਾਰਾਂ ਦੇਖੋ ਆਪਣੀਆਂ ਵੋਟਾਂ ਮਟੋਰਨ ਵਾਸਤੇ ਕਰਦੀਆਂ ਨੇ ਇਹ ਕੈਪਟਨ ਸਾਹਿਬ ਕਰਕੇ ਗਏ ਆ ਗਾਂ ਆਮ ਆਦਮੀ ਪਾਰਟੀ ਵੀ ਹੋਈ ਇਹਨਾਂ ਨੇ ਵੀ ਆਉਣ ਵਾਲਾ ਸਮਾਂ ਇਹ ਵੀ ਦੀ ਬੰਦ ਕਰਦੇ ਅਸੀਂ ਨਹੀਂ ਕਹਿੰਦੇ ਵੀ ਬੰਦ ਕਰੋ ਇਹ ਤਾਂ ਕਹਿੰਦੇ ਸਾਡਾ ਪੈਸਾ ਦਿਓ ਸਾਡਾ ਕਰੋੜਾਂ ਅਰਬਾਂ ਖਰਬਾਂ ਰੁਪਇਆ ਖੜਾ ਇਹ ਸਰਕਾਰ ਕਿੰਨੀ ਉਹ ਦਿੰਦੇ ਨਹੀਂ ਜੇ ਇਹ ਜੋ ਦੇਢ ਦਾ ਸਾਡੀ ਤਨਖਾਹਾਂ ਆਜੇ ਅਸੀਂ ਤਾਂ ਕਹਿੰਦੇ ਫ੍ਰੀ ਕਰੋ ਚਾਹੇ ਹੋਰ ਕਰਦੇ ਬਜ਼ੁਰਗਾਂ ਨੂੰ ਵੀ ਕਰਦੇ ਫ੍ਰੀ ਸਾਨੂੰ ਜਿਹੜਾ ਬਣਦਾ ਸਾਡਾ ਪੈਸਾ ਬਣਦਾ ਉਹ ਸਾਨੂੰ ਦੇਵੇ ਸਰਕਾਰ ਨਹੀਂ ਜੇ ਵੈਸੇ ਆਪਾਂ ਦੇਖਿਆ ਜੀ ਇਹ ਕੋਈ ਵੀ ਸਹੂਲਤ ਆ ਲੋਡ ਬੰਦ ਨੂੰ ਚਾਹੀਦੀ ਆ ਬੇਲੋੜੀ ਤਾਂ ਨਹੀਂ ਸਰਕਾਰ ਨੂੰ ਦੇਣੀ ਚਾਹੀਦੀ ਦੇਖੋ ਜੀ ਇਹ ਤਾਂ ਪਹਿਲਾਂ ਅੰਗਰੇਜ਼ਾਂ ਦੇ ਸਮੇਂ 'ਚ ਵੀ ਸੀਗਾ ਵੀ ਉਹ ਤਾਂ ਕਹਿੰਦੇ ਵੀ ਫ੍ਰੀ ਆਪਿੰਡਾਂ 'ਚ ਜਾ ਕੇ ਦੇਖ ਲਓ ਤੁਸੀਂ ਮੋਦੀ ਨੇ ਸਕੀਮਾਂ ਬਣਾਈਆਂ ਕਿਸੇ ਨੂੰ ਪੁੱਛਦੇ ਤਾਂ ਕੋਈ ਢਿਆੜੀ ਤੇ ਵੀ ਨਹੀਂ ਜਾਂਦਾ ਕਿਸੇ ਨੂੰ ਕਣਕ ਦੇਤੀ ਕਿਸੇ ਨੂੰ ਆਟਾ ਦੇਤਾ ਜਿਹੜੇ ਲੋਕ ਭਖਾਰੀ ਬਣਾਤੇ ਜੀ ਇਹਨਾਂ ਦੀ ਇਹ ਸਰਕਾਰਾਂ ਦੀਆਂ ਪਾਲਿਸੀਆਂ ਨੇ